ਰੈਡੀ। ਲੋਕ ਕਲਾ ਨੂੰ ਪਰਿਭਾਸ਼ਿਤ ਕਰਨਾ, ਇਸ ਦਾ ਸਰੂਪ ਨਿਸ਼ਚਿਤ ਕਰਨਾ ਅਤੇ ਲੋਕ ਕਲਾ ਦੇ ਵੱਖ-ਵੱਖ ਰੂਪਾਂ ਨੂੰ ਕਿਸੇ ਨਿਸ਼ਚਿਤ ਸ਼੍ਰੇਣੀ ਵਿੱਚ ਵੰਡਣਾ ਬਹੁਤ ਹੀ ਕਠਿਨ ਕੰਮ ਹੈ। ਡੰਡੀ। ਕਲਾ ਦਾ ਪਹਿਲਾ ਕੰਮ ਸੁਹਜ ਸੁਆਦ ਪੈਦਾ ਕਰਨਾ ਹੈ। ਡੰਡੀ। ਲੋਕ ਕਲਾ ਦੇ ਖੇਤਰ ਵਿੱਚ ਲਲਿਤ ਅਤੇ ਉਪਯੋਗੀ ਕਲਾ ਦਾ ਨਿਖੇੜ ਨਹੀਂ ਕੀਤਾ ਜਾਂਦਾ, ਸਗੋਂ ਇਸ ਖੇਤਰ ਦੀ ਕਲਾ ਸੁਹਜ ਰਸ ਦੀ ਤ੍ਰਿਪਤੀ ਕਰਨ ਦੇ ਨਾਲ-ਨਾਲ ਉਪਯੋਗੀ ਵੀ ਹੁੰਦੀ ਹੈ ਅਤੇ ਜੀਵਨ ਵਿੱਚ ਸਹਿਜ ਰੂਪ ਵਿੱਚ ਰਚੀ ਹੁੰਦੀ ਹੈ। ਡੰਡੀ। ਇਹ ਜੀਵਨ ਦੀਆਂ ਲੋੜਾਂ ਵਿੱਚੋਂ ਪੈਦਾ ਹੋਈ ਹੋਣ ਕਾਰਨ ਜੀਵਨ ਦਾ ਸਹਿਜ ਅੰਗ ਹੁੰਦੀ ਹੈ। ਡੰਡੀ। ਇਹ ਲੋਕ ਕਲਾ ਘਰਾਂ ਦਾ ਸੁਹਜ ਸ਼ਿੰਗਾਰ ਹੁੰਦੀ ਹੈ। ਡੰਡੀ। ਘਰਾਂ ਵਿੱਚ ਵਰਤੇ ਜਾਂਦੇ ਖੇਸ, ਦਰੀਆਂ, ਗਲੀਚੇ, ਫੁਲਕਾਰੀਆਂ, ਚਾਦਰਾਂ, ਸਿਰਹਾਣੇ ਖੂਬਸੂਰਤ ਤਰੀਕੇ ਨਾਲ ਕੱਢੇ ਜਾਂਦੇ ਹਨ। ਡੰਡੀ। ਕੁੜੀ ਦੀ ਖੂਬਸੂਰਤੀ ਇਸ ਦੇ ਕਲਾਤਮਕ ਗੁਣਾਂ ਉੱਤੇ ਵੀ ਨਿਰਭਰ ਕਰਦੀ ਸੀ। ਡੰਡੀ। ਜਿਹੜੀ ਕੁੜੀ ਨੂੰ ਕੱਢਣਾ, ਕੱਤਣਾ, ਸੀਣਾ, ਪਰੋਣਾ ਸਲੀਕੇ ਨਾਲ ਆਉਂਦਾ ਸੀ, ਉਸ ਨੂੰ ਸੁਨਹਿਰੀ ਹੋਣ ਦਾ ਨਾਮ ਦਿੱਤਾ ਜਾਂਦਾ ਸੀ, ਨਹੀਂ ਤਾਂ ਉਸ ਨੂੰ ਕੁੱਡਰ ਆਖਿਆ ਜਾਂਦਾ ਸੀ। ਡੰਡੀ। ਕੁੱਡਰ ਔਰਤ ਸਮਾਜ ਵਿੱਚ ਉਸੇ ਤਰ੍ਹਾਂ ਹੀ ਸਭ ਦੀ ਨਿੰਦਿਆ ਦੀ ਪਾਤਰ ਬਣਦੀ ਹੈ, ਜਿੱਦਾਂ ਇੱਕ ਬਾਂਝ ਔਰਤ। ਡੰਡੀ। ਇਸ ਲਈ ਲੋਕ ਕਲਾ ਇਨਸਾਨੀ ਜ਼ਿੰਦਗੀ ਦਾ ਨਾ ਜੁਦਾ ਹੋਣ ਵਾਲਾ ਅੰਗ ਹੈ। ਡੰਡੀ। ਇਸ ਵਿੱਚ ਕੰਧ ਚਿੱਤਰ, ਤੀਲਾਂ ਜਾਂ ਕਾਗਜ਼ ਦੇ ਬੋਟੇ, ਬੋਟੀਆਂ, ਮੂਹੜੇ, ਗੋਹਲੇ, ਛਿੱਕੂ, ਖੇਸ, ਦਰੀਆਂ, ਕਸੀਦੇ, ਰੈਡੀ, ਫੁਲਕਾਰੀਆਂ, ਦਰੀਆਂ ਬਣਾਉਣਾ ਆਦਿ ਸ਼ਾਮਲ ਹਨ। ਡੰਡੀ। ਮਿੱਟੀ ਦੇ ਚੁੱਲ੍ਹੇ, ਹਾਰੇ ਅਤੇ ਉਹਨਾਂ ਉੱਤੇ ਕੀਤੀ ਰੰਗਾਂ ਦੀ ਕਾਰੀਗਰੀ ਵੀ ਇਸ ਕਲਾ ਦੇ ਖੇਤਰ ਵਿੱਚ ਸ਼ਾਮਲ ਹਨ। ਡੰਡੀ। ਦਰੀ ਬਣਾਉਣ ਲਈ ਪਹਿਲਾਂ ਅੱਡੇ ਉੱਤੇ ਦਰੀ ਦਾ ਤਾਣਾ ਤਣਿਆ ਜਾਂਦਾ ਹੈ। ਡੰਡੀ। ਫਿਰ ਤਾਣੇ ਦੇ ਵਿੱਚ ਅੱਗੇ ਪਿੱਛੇ ਕਰਕੇ ਦੋ ਡੰਡੇ ਪਾਏ ਜਾਂਦੇ ਹਨ। ਡੰਡੀ। ਇਹਨਾਂ ਡੰਡਿਆਂ ਨੂੰ ਮਕੜੇ ਕਹਿੰਦੇ ਹਨ ਡੰਡੀ। ਤਾਣੇ ਉੱਪਰ ਘੋੜੀ ਰੱਖੀ ਜਾਂਦੀ ਹੈ ਡੰਡੀ। ਮਕੜਿਆਂ ਦੇ ਸਿਰਿਆਂ ਨੂੰ ਘੋੜੀ ਉੱਤੇ ਪਾਈਆਂ ਕਾਟੂਆਂ ਦੇ ਸਿਰਿਆਂ ਨਾਲ ਰੱਸੀ ਨਾਲ ਬੰਨ੍ਹਿਆ ਜਾਂਦਾ ਹੈ ਡੰਡੀ। ਦਰੀ ਬੁਣਨ ਵਾਲੀਆਂ ਔਰਤਾਂ ਦੇ ਬੈਠਣ ਲਈ ਤਾਣੇ ਉੱਪਰ ਇੱਕ ਫੱਟਾ ਰੱਖਿਆ ਜਾਂਦਾ ਹੈ ਡੰਡੀ। ਇਸ ਫੱਟੇ ਉੱਤੇ ਬੈਠ ਕੇ ਹੀ ਉਹ ਦਰੀ ਬਣਾਉਂਦੀਆਂ ਹਨ ਡੰਡੀ। ਘੋੜੀ ਉੱਤੇ ਪਾਈਆਂ ਕਾਟੂਆਂ ਨੂੰ ਜਦ ਅੱਗੇ ਪਿੱਛੇ ਕੀਤਾ ਜਾਂਦਾ ਹੈ ਤਾਂ ਤਾਣੇ ਵਿੱਚ ਪਾਏ ਮਕੜਿਆਂ ਨਾਲ ਤਾਣਾ ਉੱਪਰ ਹੇਠ ਹੁੰਦਾ ਰਹਿੰਦਾ ਹੈ ਡੰਡੀ। ਫਿਰ ਤਾਣੇ ਵਿੱਚ ਰੰਗਦਾਰ ਸੂਤ ਦੀਆਂ ਬਣਾਈਆਂ ਹੋਈਆਂ ਗਜਾਂ ਨੂੰ ਔਰਤਾਂ ਹੱਥਾਂ ਨਾਲ ਤਾਣੇ ਵਿੱਚੋਂ ਦੀ ਲੰਘਾਉਂਦੀਆਂ ਹਨ ਡੰਡੀ। ਤਾਣੇ ਵਿੱਚ ਗੁੱਟੀਆਂ ਨੂੰ ਗਜਾਂ ਰਾਹੀਂ ਪਾਏ ਧਾਗੇ ਦੇ ਪੇਟੇ ਨੂੰ ਪੰਜੇ ਨਾਲ ਤਾਣੇ ਵਿੱਚ ਸੈੱਟ ਕੀਤਾ ਜਾਂਦਾ ਹੈ ਡੰਡੀ। ਇਸ ਵਿਧੀ ਅਨੁਸਾਰ ਕਾਟੂਆਂ ਨੂੰ ਅੱਗੇ ਪਿੱਛੇ ਸਿੱਟ ਕੇ ਤਾਣੇ ਵਿੱਚ ਰੰਗਦਾਰ ਪੇਟੇ ਨੂੰ ਪਾ ਕੇ ਪੇਟੇ ਨੂੰ ਪਹਿਲਾਂ ਬਣੀ ਦਰੀ ਨਾਲ ਪੰਜੇ ਨਾਲ ਸੈੱਟ ਕਰਦੇ ਹੋਏ ਸਾਰੀ ਦਰੀ ਬੁਣ ਲਈ ਜਾਂਦੀ ਹੈ ਡੰਡੀ। ਦਰੀ ਇੱਕੋ ਜਿਹੀ ਚੌੜੀ ਰਹੇ, ਇਸ ਲਈ ਬਣੀ ਦਰੀ ਉੱਪਰ ਪਣਖ ਲਾ ਕੇ ਰੱਖੀ ਜਾਂਦੀ ਹੈ ਡੰਡੀ।